ਕੰਗਨਾ ਰਣੌਤ ਦੇ ਥੱਪੜ ਮਾਰਨ ਵਾਲੀ ਸੀਆਈਐਸਐਫ ਦੀ ਮੁਲਾਜ਼ਮ ਕੁਲਵਿੰਦਰ ਕੌਰ, ਜਿਸ ਦੀਆਂ ਕਿ ਹੁਣ ਅਸੀਂ ਖਬਰਾਂ ਦੇਖ ਰਹੇ ਸੀਗੇ ਕਿ ਬਹੁਤ ਹੀ ਅ, ਬੜੇ ਜ਼ੋਰ ਸ਼ੋਰ ਨਾਲ ਖਬਰਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਸੀਗਾ ਕਿ ਕਿ ਉਸ ਦੀ ਮੁੜ ਬਹਾਲੀ ਕਰ ਦਿੱਤੀ ਗਈ ਹੈ, ਉਸ ਦੀ ਸਸਪੈਂਸ਼ਨ ਜੋ ਖਤਮ ਕਰ ਦਿੱਤੀ ਗਈ ਹੈ ਤੇ ਉਸ ਦੇ ਤਹਿਤ ਉਸ ਨੂੰ ਬੰਗਲੁਰੂ ਵਿਖੇ ਤੈਨਾਤੀ ਕਰ ਦਿੱਤੀ ਗਈ ਹੈ। ਬੰਗਲੁਰੂ ਹਵਾਈ ਅੱਡੇ ਦੇ ਉੱਪਰ ਜੋ ਤੈਨਾਤੀ ਦੀ ਗੱਲ ਸਾਹਮਣੇ ਆ ਰਹੀ ਸੀਗੀ ਕਿ ਵੀ ਜੋ ਕੁਲਵਿੰਦਰ ਕੌਰ ਹੈ, ਜੋ ਕਿ ਜਿਸ ਨੇ ਕਿ ਕਿਸਾਨੀ ਸੰਘਰਸ਼ ਨੂੰ ਲੈ ਕੇ ਜਾਂ ਕੰਗਨਾ ਰਣੌਤ ਦੇ ਕਥਿਤ ਗਲਤ ਵਿਵਹਾਰ ਨੂੰ ਲੈ ਕੇ ਉਸ ਦੇ ਥੱਪੜ ਜੜ ਦਿੱਤਾ ਸੀਗਾ ਅ, ਦਿੱਲੀ ਹਵਾਈ ਅੱਡੇ ਦੇ ਉੱਪਰ, ਉਸ ਦੀ ਤੈਨਾਤੀ ਨੂੰ ਲੈ ਕੇ ਜੋ ਹੁਣ ਖਬਰਾਂ ਚੱਲ ਰਹੀਆਂ ਸੀ ਕਿ ਵੀ ਉਸ ਨੂੰ ਬਹਾਲ ਕਰ ਦਿੱਤਾ ਗਿਆ ਹੈ, ਬੰਗਲੁਰੂ ਦੀ ਅ, ਜੋ ਪੋਸਟਿੰਗ ਕਰ ਦਿੱਤੀ ਗਈ ਹੈ। ਪਰ ਇਸ ਦੇ ਦਰਮਿਆਨ ਹੀ ਸੀਆਈਐਸਐਫ ਨੇ ਆਪਣਾ ਇੱਕ ਬ- ਬਿਆਨ ਜਾਰੀ ਕੀਤਾ ਤੇ ਉਸ ਦੇ ਤਹਿਤ ਉਹਨਾਂ ਨੇ ਕਿਹਾ ਕਿ ਵੀ ਜੋ ਕੁਲਵਿੰਦਰ ਕੌਰ ਹੈ, ਜਿਨ੍ਹਾਂ ਨੇ ਕੰਗਨਾ ਰਣੌਤ ਦੇ ਥੱਪੜ ਮਾਰਿਆ ਸੀਗਾ, ਅੱਜ ਉਹਨਾਂ ਦੀ ਜਾਂਚ ਚੱਲ ਰਹੀ ਹੈ, ਉਹ ਸਸਪੈਂਸ਼ਨ ਤੇ ਹੀ ਨੇ, ਉਹ ਸਸਪੈਂਡ ਹੋਏ ਹੋਏ ਨੇ ਤੇ ਉਹਨਾਂ ਦੀ ਕੋਈ ਵੀ ਬੰਗਲੁਰੂ ਵਿਖੇ ਅ, ਜੋ ਪੋਸਟਿੰਗ ਨਹੀਂ ਹੋਈ ਹੈਗੀ। ਤੇ ਇਸ ਕਰਕੇ ਆਪ ਜੀ ਦੇ ਧਿਆਨ ਹਿੱਤ ਲਿਆ ਦਈਏ ਕਿ ਵੀ ਜੋ ਇਹ ਅ, ਮਾਮਲਾ ਬੜਾ ਉਛਲਿਆ ਸੀਗਾ ਤੇ ਪੂਰੇ ਦੇਸ਼ ਦੇ ਵਿੱਚ ਇਹ ਇੱਕ ਅ, ਫੈਲਿਆ ਸੀਗਾ ਤੇ ਕਿਸਾਨਾਂ ਨੇ ਵੀ ਇਸ ਮਾਮਲੇ ਦੇ ਉੱਪਰ ਅ, ਕੁਲਵਿੰਦਰ ਕੌਰ ਸੀਆਈਐਸਐਫ ਦੀ ਮੁਲਾਜ਼ਮ ਹੈ, ਉਸ ਦੀ ਆ ਕੇ ਮਦਦ ਕੀਤੀ ਸੀਗੀ, ਉਸ ਦੇ ਹੱਕ ਦੇ ਵਿੱਚ ਆ ਕੇ ਅ, ਜੋ ਲੈਟਰ ਵੀ ਦਿੱਤੇ ਸੀਗੇ। ਵਕੀਲ ਵੀ ਬਹੁਤ ਭਾਰੀ ਗਿਣਤੀ ਦੇ ਵਿੱਚ ਉਸ ਦੀ ਹਮਾਇਤ ਦੇ ਵਿੱਚ ਆਏ ਸੀਗੇ, ਕਿਉਂਕਿ ਕੰਗਨਾ ਰਣੌਤ ਨੇ ਪੰਜਾਬ ਨੂੰ ਖਾਲਿਸਤਾਨੀਆਂ ਦਾ ਅੱਡਾ ਦੱਸ ਦਿੱਤਾ ਸੀਗਾ ਤੇ ਕਿਸਾਨਾਂ ਸੰਘ- ਦੇ ਸੰਘਰਸ਼ ਅ, ਦੇ ਸਥਾਨਾਂ ਨੂੰ ਵੀ ਅ, ਜੋ ਖਾਲਿਸਤਾਨ ਦਾ ਅੱਡਾ ਕਿਹਾ ਸੀਗਾ ਤੇ ਖਾਲਿਸਤਾਨੀ ਕਹੇ ਜਾਣ ਦੇ ਕਾਰਨ ਅ, ਵਕੀਲਾਂ ਵੱਲੋਂ ਤੇ ਹੋਰ ਆਮ ਲੋਕਾਂ ਵੱਲੋਂ ਤੇ ਹੋਰ ਅ, ਜਥੇਬੰਦੀਆਂ ਵੱਲੋਂ ਇਸ ਦਾ ਸਖਤ ਵਿਰੋਧ ਕੀਤਾ ਗਿਆ ਸੀਗਾ ਤੇ ਵਿਰੋਧ ਕੀਤਾ ਜਾ ਰਿਹਾ ਹੈ ਤੇ ਇਹ ਮਾਮਲਾ ਜੋ ਅਜੇ ਵੀ ਅ, ਰੁਕ ਨਹੀਂ ਰਿਹਾ ਹੈਗਾ। ਤੇ ਹੁਣ ਆਪ ਜੀ ਨੂੰ ਦੱਸ ਦਈਏ ਕਿ ਵੀ ਜੋ ਕੁਲਵਿੰਦਰ ਕੌਰ ਸੀਆਈਐਸਐਫ ਦੀ ਮੁਲਾਜ਼ਮ ਸੀ, ਜਿਨ੍ਹਾਂ ਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ ਸੀ, ਉਹਨਾਂ ਦੀ ਜੋ ਤੈਨਾਤੀ ਹੈ ਅਜੇ ਨਹੀਂ ਹੋਈ, ਉਹ ਸਸਪੈਂਡ ਹੀ ਨੇ, ਉਹਨਾਂ ਨੂੰ ਬੰਗਲੁਰੂ ਵਿਖੇ ਨਹੀਂ ਪੋਸਟਿੰਗ ਕੀਤੀ ਗਈ ਉਹਨਾਂ ਦੀ। ਜੋ ਸੀਆਈਐਸਐਫ ਦਾ ਜੋ ਅੱਗੇ ਬਿਆਨ ਆਇਆ ਹੈਗਾ, ਉਸ ਦੇ ਤਹਿਤ ਅਜੇ ਉਹ ਸਸਪੈਂਡ ਹੀ ਹਨ। ਧੰਨਵਾਦ।